ਤਾਂ ਖਬਰ ਦੀਨਾਨਗਰ ਤੋਂ ਹੈ, ਜਿੱਥੇ ਕਿ ਖੁੱਲ੍ਹੇਆਮ ਵਰਤੀ ਜਾ ਰਹੀ ਚਾਈਨਾ ਡੋਰ ਇੱਕ ਵਾਰੀ ਫੇਰ ਤੋਂ ਜਾਨਲੇਵਾ ਸਾਬਤ ਹੋਈ ਹੈ। ਤਾਂ ਕ੍ਰਿਸ਼ਨਾ ਨਗਰ ਕੈਂਪ ਦਾ ਰਹਿਣ ਵਾਲਾ ਦੀਪਕ ਜੋ ਕਿ ਦਿਹਾੜੀਦਾਰ ਮਜ਼ਦੂਰ ਹੈ, ਤਾਂ ਕੰਮ ਤੋਂ ਵਾਪਸ ਆਉਂਦੇ ਸਮੇਂ ਰੇਲਵੇ ਓਵਰਬ੍ਰਿਜ ਤੋਂ ਹੇਠਾਂ ਉਤਰਦਿਆਂ ਚਾਈਨਾ ਡੋਰ ਦੇ ਨਾਲ ਜਿਹੜਾ ਕਿ ਗੰਭੀਰ ਜ਼ਖਮੀ ਹੋ ਗਿਆ ਹੈ। ਤਾਂ ਡੋਰ ਉਸਦੇ ਜਿਹੜੇ ਕਿ ਚਿਹਰੇ ਉੱਤੇ ਵੱਜਣ ਕਾਰਨ ਡੂੰਘਾ ਜ਼ਖਮ ਆ ਗਿਆ। ਤਾਂ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਤੀਹ ਤੋਂ ਚਾਲੀ ਟਾਂਕੇ ਵੀ ਲਗਾਏ ਗਏ ਨੇ। ਸੋ ਹਾਦਸੇ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜਾ ਕਿ ਰੋਸ ਦਾ ਮਾਹੌਲ ਹੈ ਤੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚਾਈਨਾ ਡੋਰ ਦੀ ਵਿਕਰੀ ਤੇ ਵਰਤੋਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ।
ਮੇਰੇ ਹਸਬੈਂਡ ਸੀ ਸਰ। ਮੇਰਾ ਨਾਮ ਪੂਜਾ ਦੇਵੀ, ਕ੍ਰਿਸ਼ਨਾ ਕੈਂਪ 'ਚ ਰਹਿਣ ਵਾਲੇ ਹਾਂ, ਕਿਰਾਏ ਤੇ ਰਹਿੰਦੇ ਹਾਂ ਅਸੀਂ। ਮੇਰੇ ਘਰ ਵਾਲੇ ਕੰਮ ਤੇ ਗਏ ਸੀ, ਰੋਟੀ ਖਾਣ ਆਇਆ ਕਰਦੇ ਸੀ ਦੁਪਹਿਰ ਦੇ ਟਾਈਮ ਤੇ, ਉਹਦੇ ਚਾਈਨਾ ਡੋਰ ਨਾਲ ਗਲ 'ਚ ਫਿਰ ਗਈ ਜਾਂਦੇ, ਜਾਣੀ ਕਿ ਮੂੰਹ ਦੇ ਉੱਤੇ ਫਿਰ ਗਈ ਆ। ਕਾਫੀ ਜ਼ਿਆਦਾ ਚੋਟ ਲੱਗੀ ਆ, ਟਾਂਕੇ ਲੱਗਿਆ ਚਾਲੀ। ਲੋਕਾਂ ਨੇ ਦੱਸਿਆ ਸੀ ਸਾਨੂੰ ਆਣ ਕੇ, ਤੇ ਉਹ ਪਹਿਲੇ ਹਸਪੀਟਲ ਲੈ ਗਏ ਸੀ ਲੋਕ ਜਿਹੜੇ ਮੁੰਡੇ ਮਾੜੇ ਸੀ, ਫਿਰ ਇਹ ਮਗਰ ਗਏ ਸੀ ਉਹਦੇ। ਇਸ ਕਰਕੇ ਚਾਈਨਾ ਡੋਰ ਬੰਦ ਕੀਤੀ ਜਾਏ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਕਰਦਾ। ਮੇਰਾ ਬੰਦਾ ਦਿਹਾੜੀਦਾਰ ਹੀ, ਕਿਰਾਏ ਤੇ ਰਹਿੰਦੀ ਹਾਂ, ਦੋ ਬੇਟੇ ਆ ਮੇਰੇ। ਹੁਣ ਕਿੱਥੋਂ ਖਰਚਾ ਕਰਾਂਗੇ? ਕੌਣ ਇਲਾਜ ਕਰਾਏਗਾ? ਕੋਈ ਕਰਾਏਗਾ? ਕੋਈ ਨਹੀਂ ਮਦਦ ਕਰਦਾ। ਬਸ ਇਹੀ ਬੇਨਤੀ ਹੈ ਕਿ ਚਾਈਨਾ ਡੋਰ ਬੰਦ ਕੀਤੀ ਜਾਏ, ਕੁਛ ਕੀਤਾ ਜਾਏ ਗਰੀਬ ਬੰਦੇ ਲਈ।
ਠੀਕ ਹੈ।
ਹੋਰ ਵੀ ਤੁਹਾਨੂੰ ਕੋਈ ਨੁਕਸਾਨ ਹੈ ਸੁਣਨ ਨੂੰ ਮਿਲਿਆ ਕਿ ਹੋਰ ਵੀ ਕਿਸੇ ਦੇ ਜਿਸ ਤਰ੍ਹਾਂ ਚਾਈਨਾ ਡੋਰ ਫਿਰੀ ਹੈ?
ਹਾਂਜੀ, ਇਹਦੇ ਤੋਂ ਪਹਿਲੇ ਇੱਕ ਮੁੰਡਾ ਸੀ ਅਹ ਭਰਥਾ ਬਲੋਰ ਦਾ, ਮੇਰੀ ਭੈਣ ਆਈ ਸੀ, ਉਹਦੇ ਵੀ ਕਹਿੰਦੇ ਚਾਈਨਾ ਡੋਰ ਫਿਰੀ ਜਾਂਦੇ ਤੋਂ ਪਹਿਲੇ ਉਹਦਾ ਵੀ ਨੱਕ ਵਢੋ ਗਿਆ ਵਿਚਾਰੇ ਦਾ। ਹਾਂ, ਸਾਨੂੰ ਦੱਸਿਆ ਸੀ ਉਹਨਾਂ ਕਿ ਤਰ੍ਹਾਂ ਤਰ੍ਹਾਂ ਦੀ ਗੱਲ ਆ, ਉਹਦਾ ਵੀ ਬੁਰਾ ਹਾਲ ਆ।
ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ ਕਿ ਚਾਈਨਾ ਡੋਰ ਬੰਦ ਕੀਤੀ ਜਾਏ, ਬਹੁਤ ਨੁਕਸਾਨ ਹੋਇਆ ਕਰਦਾ ਲੋਕਾਂ ਦਾ।
ਠੀਕ।
ਇਹ ਗਲਤ ਆ, ਘਰ ਘਰ ਜਾ ਕੇ ਛਾਪਾ ਮਾਰੋ, ਬੰਦ ਕਰੋ। ਅੱਜ ਸਾਡੇ ਨਾਲ ਹੋਇਆ, ਕਿਸੇ ਹੋਰ ਨਾਲ ਵੀ ਹੋ ਸਕਦਾ।
ਜੀ ਮਾਤਾ ਜੀ, ਦੱਸ ਦਿਓ ਕੀ ਨਾਮ ਹੈ ਆਪਣਾ ਤੇ ਕੀ ਗੱਲਬਾਤ ਜਿਹੜੀ ਵਾਪਰੀ ਹੈ?
ਮੇਰਾ ਸਰ ਕਮਲਾ ਨਾਂ ਆ, ਕ੍ਰਿਸ਼ਨਾ ਨਗਰ ਕੈਂਪ 'ਚ ਅਸੀਂ ਰਹਿ ਰਹੇ ਆ ਤੇ ਮੇਰਾ ਬੱਚਾ ਦਿਹਾੜੀ ਲਾਣ ਗਿਆ ਸੀ, ਉਹ ਖਾਣਾ ਖਾਣ ਆ ਰਿਹਾ ਸੀ ਪੁਲ ਦੇ ਉੱਤੋਂ ਦੀ, ਉਹ ਚਾਈਨਾ ਡੋਰ ਆ ਜਿਹੜੀ ਉਹਨਾਂ ਦੇ ਗਲੇ 'ਚ ਵੱਜ ਗਈ ਆ, ਬਹੁਤ ਜ਼ਿਆਦਾ ਹੋਇਆ ਤੇ ਨੁਕਸਾਨ ਉਹਦਾ ਗਲੇ ਦਾ, ਇੰਨੇ ਨਾਲ ਵਢੋ ਗਿਆ ਤੇ ਉਹਨੂੰ ਹੋਸਪਿਟਲ ਲੈ ਗਿਆ ਤੇ ਉੱਥੇ ਜਾ ਖੂਨੋ ਖੂਨ ਹੋਏ ਦਾ ਸੀ ਸਾਰਾ, ਉਹਦੇ ਕੱਪੜੇ ਕੁਪੜੇ ਸਾਰੇ ਲਿਬੜ ਗਏ ਤੇ ਮੋਟਰਸਾਈਕਲ ਫਿਰ ਉਹਨੂੰ ਲੈ ਗਿਆ, ਫਿਰ ਉੱਥੇ ਜਾ ਕੇ ਉਹਨਾਂ ਨੇ ਦਾਖਲ ਕਰ ਲਿਆ ਉਹਨੂੰ ਤੇ ਟਾਂਕੇ ਲੱਗੇ ਉਹਦੇ ਚਾਲੀ। ਤੇ ਹੁਣ ਇਹਦਾ ਕੌਣ ਕਰੇਗਾ ਹੱਲ? ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ? ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਆ ਦੋ ਉਹਦੇ।
ਕੀ ਕੰਮ ਕਰਦਾ ਜੀ?
ਦਿਹਾੜੀ ਲਾਉਂਦਾ ਜੀ, ਆ ਕਲੀ ਦਾ ਕੰਮ ਕਰਦਾ।
ਠੀਕ ਹੈ, ਤੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਇਸ ਵੇਲੇ?
ਹਾਂਜੀ, ਕਿਰਾਏ ਤੇ ਰਹਿ ਰਹੇ।
ਕੀ ਅਪੀਲ ਕਰਦੇ ਹੋ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ? ਚਾਈਨਾ ਡੋਰ ਹੈ ਜਿਹੜੀ ਅ, ਦਿਨੋ ਦਿਨ ਜਿਹੜਾ ਲੋਕਾਂ ਲਈ ਮੁਸੀਬਤ ਬਣਦੀ ਜਾ ਰਹੀ ਹੈ।
ਹਾਂਜੀ, ਇਹ ਬੰਦ ਕੀਤੀ ਜਾਏ।
ਠੀਕ ਹੈ। ਹੋਰ ਕੋਈ ਅਪੀਲ ਕਰਨਾ ਚਾਹੋਗੇ?
ਇਹ ਅਸੀਂ ਕੀ ਅਪੀਲ ਕਰਨਾ ਸਾਰਾ, ਅਸੀਂ ਗਰੀਬ ਬੰਦੇ ਆ, ਉਹਨਾਂ ਨੂੰ ਆਪੇ ਸਗੋਂ ਸਾਨੂੰ ਸੋ ਕਰਨੀ ਚਾਹੀਦੀ ਸਹੂਲਤ ਕੋਈ ਵੀ ਬੱਚਾ ਘਰ ਬਹਿ ਗਿਆ, ਕਿੱਥੋਂ ਰੋਟੀ ਬੱਚੇ ਆਪਣੇ ਨੂੰ।